ਤੇ ਗਊ ਦਵਿਜ ਬਧੂ ਬੰਸ ਬਿਸਵਾਸ ਬਦ ਕੋਟ ਹੱਤਿਆ। ਚਾਰ ਤਰ੍ਹਾਂ ਦੇ ਬੱਜਰ ਪਾਪ ਮੰਨੇ ਗਏ ਨੇ। ਗਊ ਨੂੰ ਮਾਰਨਾ, ਰੱਬ ਨਾਲ ਜੁੜੇ ਹੋਏ ਬੰਦੇ ਦੀ ਤੋਹੀਨ ਕਰਨੀ, ਕੰਨਿਆਂ ਦਾ ਪੈਸਾ ਖਾ ਲੈਣਾ, ਧੀ ਦਾ ਪੈਸਾ, ਤੇ ਅਣਚਾਰੀ ਦਾ ਧਾਨ। ਮਲੀਨ ਹੈ, ਰੱਬ ਤੋਂ ਟੁੱਟਿਆ ਹੋਇਆ ਹੈ, ਇਨਕਾਰੀ ਹੈ। ਉਸ ਦੇ ਹੱਥੋਂ ਧਾਨ ਲੈਣਾ, ਉਹਦੇ ਘਰ ਪ੍ਰਸ਼ਾਦ ਛਕ ਲੈਣਾ। ਇਸੇ ਨੂੰ ਕਿਹਾ, ਬੇਦੀਨਾ ਕੀ ਦੋਸਤੀ ਬੇਦੀਨਾ ਕਾ ਖਾਣ, ਸਿਫਤੀ ਸਾਰ ਨਾ ਜਾਣੀ ਸਦਾ ਵਸੇ ਸੈਤਾਨ। ਬੇਦੀਨ। ਮੈਂ ਫਿਰ ਅਰਜ਼ ਕਰ ਦਿਆਂ, ਜੋ ਨਮਾਜ਼ ਪੜ੍ਹ ਕੇ ਰੱਬ ਨਾਲ ਜੁੜਨ ਦੀ ਕੋਸ਼ਿਸ਼ ਕਰ ਰਿਹਾ ਬੇਦੀਨ ਨਹੀਂ ਹੈ। ਜੋ ਕੋਈ ਹੋਰ ਮੰਤਰ ਜਪ ਕੇ ਰੱਬ ਨਾਲ ਜੁੜਨ ਦੀ ਕੋਸ਼ਿਸ਼ ਕਰ ਰਿਹਾ ਬੇਦੀਨ ਨਹੀਂ ਹੈ। ਨਾ ਰਾਮਾਨੰਦ ਬੇਦੀਨ ਹੈ ਤੇ ਨਾ ਪਰਮਾਨੰਦ। ਉਹਨਾਂ ਦੇ ਵਾਕ ਨੇ, ਉਹਨਾਂ ਦੇ ਰੱਬ ਤੱਕ ਪਹੁੰਚਣ ਦੇ ਆਪਣੇ ਢੰਗ ਨੇ। ਕਬੀਰ ਦਾ ਆਪਣਾ ਢੰਗ ਹੈ, ਫਰੀਦ ਦਾ ਆਪਣਾ ਢੰਗ ਹੈ, ਬਾਕੀ ਮਹਾਪੁਰਸ਼ਾਂ ਦੇ, ਦੁਨੀਆ ਦੇ ਮਹਾਪੁਰਸ਼ਾਂ ਦਾ ਆਪਣਾ ਢੰਗ ਹੈ। ਤੇ ਜਿਵੇਂ ਦਰਿਆ ਵੱਖ-ਵੱਖ ਰਸਤਿਆਂ ਤੋਂ ਸਾਗਰ ਤੱਕ ਪਹੁੰਚਦੇ ਨੇ, ਮਨੁੱਖ ਵੱਖ-ਵੱਖ ਰਸਤਿਆਂ ਤੋਂ ਪਰਮਾਤਮਾ ਤੱਕ ਪਹੁੰਚਿਆ। ਇੱਕ ਰਸਤੇ ਨੂੰ ਕਹਿੰਦੇ ਨੇ ਗੁਰੂ ਪੰਥ। ਪੰਥ ਦਾ ਮਤਲਬ ਹੈ ਰਸਤਾ, ਗੁਰੂ ਨੇ ਜੋ ਰਸਤਾ ਬਣਾਇਆ। ਇੱਕ ਰਸਤਾ ਉਹ ਹੈ ਜੋ ਕ੍ਰਿਸ਼ਨ ਨੇ ਬਣਾਇਆ, ਇੱਕ ਰਸਤਾ ਉਹ ਹੈ ਜੋ ਮਹਾਤਮਾ ਬੁੱਧ ਨੇ ਬਣਾਇਆ, ਇੱਕ ਰਸਤਾ ਉਹ ਹੈ ਜੋ ਮੁਹੰਮਦ ਸਾਹਿਬ ਨੇ ਬਣਾਇਆ, ਉਹਨੂੰ ਇਸਲਾਮ ਕਹਿੰਦੇ ਨੇ। ਇਹ ਸਭ ਰਸਤੇ ਨੇ। ਤੇ ਮੈਂ ਫਿਰ ਅਰਜ਼ ਕਰ ਦਿਆਂ, ਇੱਕ ਰਸਤੇ ਤੋਂ ਨਦੀ ਸਾਗਰ ਤੱਕ ਨਹੀਂ ਪਹੁੰਚਦੀ। ਸਾਰੀਆਂ ਨਦੀਆਂ ਦੇ ਆਪਣੇ ਆਪਣੇ ਰਸਤੇ ਨੇ। ਮੈਂ ਹਿੰਦੁਸਤਾਨ ਵਿੱਚ ਦੇਖਦਾ, ਗੰਗਾ ਆਪਣੇ ਰਸਤੇ ਤੋਂ ਜਾਂਦੀ ਹੈ, ਸਾਗਰ ਵਿੱਚ ਮਿਲਦੀ ਹੈ, ਪਰ ਨਰਮਦਾ ਦਾ ਆਪਣਾ ਰਸਤਾ ਹੈ, ਉਹ ਆਪਣੇ ਰਸਤੇ ਤੇ ਜਾਂਦੀ ਹੈ। ਗੋਦਾਵਰੀ ਦਾ ਆਪਣਾ ਰਸਤਾ ਹੈ। ਹਰ ਨਦੀ ਲੀਨ ਤੇ ਸਾਗਰ ਦੇ ਚ ਆਉਂਦੀ ਹੈ, ਪਰ ਰਸਤਾ ਉਹਨਾਂ ਦਾ ਆਪਣਾ ਆਪਣਾ। ਇਹ ਵੱਖ-ਵੱਖ ਮਹਾਂਪੁਰਸ਼ ਵੱਖ-ਵੱਖ ਤੌਰ ਤਰੀਕਿਆਂ ਨਾਲ ਪ੍ਰਮਾਤਮਾ ਤੱਕ ਪਹੁੰਚੇ, ਵੱਖ-ਵੱਖ ਮੰਤਰਾਂ ਦੇ ਜਾਪ ਕਰਦਿਆਂ। ਜੈਸੇ ਅੱਲਾ ਦੀ ਕਰ ਬੰਦਗੀ ਦਿਲ ਦੀ ਲਾਏ ਭਰਾਂਦ। ਬਾਬਾ ਫਰੀਦ ਅੱਲਾ ਅੱਲਾ ਦਾ ਜਾਪ ਕਰਨ ਵਾਲੇ, ਪਰ ਪਹੁੰਚ ਗਏ, ਨਿਸ਼ਾਨੇ ਤੱਕ ਪਹੁੰਚ ਗਏ। ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਕੋਈ ਬੋਲੇ ਰਾਮ ਰਾਮ ਕੋਈ ਖੁਦਾ ਹੈ, ਕੋਈ ਸੇਵੇ ਗੁਸਈਆ ਕੋਈ ਅਲਾਹ। ਕੋਈ ਅੱਲਾ ਅੱਲਾ ਦੀ ਧੁਨ ਅਲਾਪਦਾ ਪਿਆ, ਕੋਈ ਰਾਮ ਰਾਮ ਦੀ ਧੁਨ ਅਲਾਪਦਾ ਪਿਆ, ਕੋਈ ਗੁਸਾਈ ਗੁਸਾਈ ਕਹਿੰਦਾ ਪਿਆ, ਪਰ ਹੇ ਪ੍ਰਭੂ, ਇਹ ਸਾਰੇ ਨਾਮ ਤੇਰੇ ਨੇ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਬਲਿਹਾਰੇ ਜਾਉ ਜੇਤੇ।